ਪੇਸ਼ਾਬ ਦਾ ਲੀਕ ਹੋ ਜਾਣਾ ਇੱਕ ਗੰਭੀਰ ਸਮੱਸਿਆ ਹੈ। ਸੱਤਰ ਪਰਸੈਂਟ ਔਰਤਾਂ, ਤੀਹ ਪਰਸੈਂਟ ਮਰਦਾਂ ਦੇ ਵਿੱਚ ਪਾਇਆ ਜਾਂਦਾ ਹੈ। ਖੰਘਦੇ ਸਮੇਂ, ਹੱਸਦੇ ਸਮੇਂ, ਚੱਲਦੇ ਸਮੇਂ ਪੇਸ਼ਾਬ ਲੀਕ ਹੋਣਾ ਆਮ ਗੱਲ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਕਿਵੇਂ ਕਸਰਤਾਂ ਨਾਲ ਪੇਸ਼ਾਬ ਲੀਕ ਹੋਣਾ ਆਪਾਂ ਠੀਕ ਕਰ ਸਕਦੇ ਹਾਂ, ਆਓ ਤੁਹਾਨੂੰ ਦੱਸਦੇ ਹਾਂ। ਪਹਿਲੀ ਕਸਰਤ ਕੀ ਹੈ? ਬਟਰਫਲਾਈ ਕਸਰਤ। ਤੁਸੀਂ ਕੀ ਕਰੋਗੇ, ਇੱਕ ਟੇਬਲ ਤੇ ਜਾਂ ਬੈੱਡ ਤੇ ਆਪਣੇ ਬੈਠ ਜਾਣਾ ਹੈ ਔਰ ਤੁਸੀਂ ਦੋਨੋਂ ਆਪਣੇ ਚੌਂਕੜੀ ਮਾਰ ਕੇ ਪੈਰਾਂ ਨੂੰ ਜੋੜ ਲੈਣਾ ਹੈ ਔਰ ਬਟਰਫਲਾਈ ਕਰਾਂਗੇ ਇੱਕ, ਦੋ, ਤਿੰਨ, ਚਾਰ ਡੈਸ਼ ਡੈਸ਼ ਵੀਹ, then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ, ਸਵੇਰੇ, ਦੁਪਹਿਰੇ, ਸ਼ਾਮ। ਦੂਸਰੀ ਕਸਰਤ ਕੀ ਹੈ? ਲਾਈਂਗ ਬਟਰਫਲਾਈ। ਆਪਾਂ ਸਿੱਧੇ ਲੇਟ ਜਾਵਾਂਗੇ ਔਰ ਦੋਨੋਂ ਪੈਰ ਜੋੜ ਕੇ ਆਪਣੇ ਗੋਡੇ ਪੂਰੇ ਖੋਲ ਦੇਣੇ ਆ ਔਰ ਪੈ ਕੇ ਬਟਰਫਲਾਈ ਕਰਾਂਗੇ ਇੱਕ, ਦੋ, ਤਿੰਨ ਡੈਸ਼ ਡੈਸ਼ ਵੀਹ, then relax. ਇਸ ਦੇ ਵੀ ਪੰਜ ਸੈੱਟ। ਦੋਨੋਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ ਔਰ ਸਾਡੀ ਫੁੱਲ ਵੀਡੀਓ ਵੀ ਆ ਚੁੱਕੀ ਹੈ ਰਿਗਾਰਡਿੰਗ ਪਿਸ਼ਾਬ ਲੀਕ ਹੋਣ ਦੇ, ਉਹ ਵੀ ਨਾਲ ਐਡ ਕਰੋ। ਤੁਸੀਂ ਦੇਖੋਗੇ ਤੁਹਾਡਾ ਜੋ ਪਿਸ਼ਾਬ ਲੀਕ ਹੋ ਰਿਹਾ।